ਤੇਲ ਨਾਲ ਭਰੇ ਹੋਏ ਟੈਂਕਰ 'ਚ ਜਿਸ ਥਾਂ ਤੇ ਵਿਸਫੋਟ ਹੋਇਆ ਸੀ, ਉਸ ਥਾਂ ਤੇ ਅਸੀਂ ਪਹੁੰਚੇ। ਅੱਗ ਲੱਗ ਗਈ ਔਰ ਤੇਲ ਜਿਸ ਤਰੀਕੇ ਨਾਲ ਇੱਥੇ ਖਿਲ ਰਿਹਾ ਔਰ ਉਸ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਲਾਸਟ ਜਿਸ ਤਰੀਕੇ ਦੇ ਨਾਲ ਹੋਏ, ਬਲਾਸਟ ਦੇ ਨਾਲ ਪੂਰਾ Khanna ਸ਼ਹਿਰ ਹਿੱਲ ਗਿਆ ਇੱਕ ਵਾਰ ਤਾਂ ਕਿ ਹੋ ਕੀ ਗਿਆ ਆਖਰਕਾਰ। ਕੁਝ ਹੀ ਮਿੰਟਾਂ ਦੇ ਵਿੱਚ ਹੋਇਆ ਬਲਾਸਟ ਔਰ ਉਸ ਤੋਂ ਬਾਅਦ ਪੂਰਾ ਦਾ ਪੂਰਾ ਇਹ ਟੈਂਕਰ ਤਬਾਹ ਹੋ ਗਿਆ ਸੀਗਾ ਔਰ ਅਜੇ ਵੀ ਤੇਲ ਇਸ ਦੇ ਅੰਦਰੋਂ ਟਪਕ ਰਿਹਾ। ਡਰਾਈਵਰ ਸੀਟ ਆ ਜਿਹੜੀ, ਉਹਦਾ ਹਾਲ ਵੀ ਦੇਖੋਗੇ ਤੁਸੀਂ ਤਾਂ ਸਾਰੇ ਬੰਨੇ ਇਸੇ ਤਰੀਕੇ ਦੇ ਨਾਲ ਹੀ ਕੋਲਾ ਹੀ ਕੋਲਾ ਬਣਿਆ ਪਿਆ, ਰਾਖ ਹੀ ਰਾਖ ਬਣੀ ਪਈ ਹੈ ਇਸ ਟੈਂਕਰ। ਇਹ ਤਾਂ ਮੌਕੇ ਦੇ ਉੱਪਰ ਦੱਸਿਆ ਜਾ ਰਿਹਾ ਉਹਨਾਂ ਨੂੰ ਕੱਢ ਲਿਆ ਗਿਆ ਸੀਗਾ, ਮੌਕੇ ਦੇ ਉੱਪਰ ਕੱਢ ਲਿਆ ਗਿਆ ਸੀ ਤਾਂ ਬਚਾਅ ਰਹਿ ਗਿਆ, ਨਹੀਂ ਤਾਂ ਫਿਰ ਭਾਰੀ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨੁਕਸਾਨ ਹੋਇਆ। ਉਹ ਹਾਈਡਰਾ ਕ੍ਰੇਨਸ ਜਿਹੜੀਆਂ ਮੌਕੇ ਤੇ ਪਹੁੰਚ ਗਈਆਂ, ਇਹਨਾਂ ਦੇ ਨਾਲ ਇਸ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾਏ। ਟਾਇਰ ਫਟਿਆ, ਉਸ ਤੋਂ ਬਾਅਦ ਇਹ ਟੈਂਕਰ ਪਲਟ ਗਿਆ, ਜਿਸ ਤੋਂ ਬਾਅਦ ਬਲਾਸਟ ਹੋ ਗਿਆ। ਤਾਂ ਅਜੇ ਵੀ ਤੇਲ ਨੁੱਚੜ ਰਿਹਾ ਇਸ ਦੇ ਵਿੱਚੋਂ, ਅੱਗ ਦੀਆਂ ਲਪਟਾਂ ਨਿਕਲਦੀਆਂ ਨਜ਼ਰ ਆ ਰਹੀਆਂ ਸੀ। ਉੱਥੋਂ ਤੱਕ ਤੇਲ ਗਿਆ ਹੋਇਆ ਸੀਗਾ, ਤੇਲ ਗਿਆ ਔਰ ਉੱਥੇ ਹੀ ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਗਏ। ਤੇਲ ਅਜੇ ਵੀ ਡੁੱਲ ਰਿਹਾ ਹੈ ਔਰ ਅਜੇ ਵੀ ਇਸ ਪਾਸਿਓਂ ਵੀ ਲੀਕੇਜ ਇਹਦੇ ਅੰਦਰ ਹੋ ਰਹੀ ਹੈ। ਔਰ ਉਸ ਤੋਂ ਬਾਅਦ ਅਗਲੇ ਬੰਨੇ ਤੱਕ ਦੇਖੋਗੇ ਤੁਸੀਂ ਤਾਂ ਦੂਰ ਤੱਕ ਇੱਧਰ ਤੇਲ ਹੀ ਤੇਲ ਗਿਆ ਹੋਇਆ ਤੱਕ ਆ। ਸੜਕ ਦੇ ਨਾਲ ਨਾਲ ਫਲਾਈਓਵਰ ਦੇ ਜਿਹੜਾ ਉੱਪਰ ਦੇਖੋਗੇ ਕਿਨਾਰੇ ਹੈ, ਇਹ ਵੀ ਦੇਖੋ ਕਿਸ ਤਰ੍ਹਾਂ ਹਾਲ ਇਹਨਾਂ ਦਾ ਹੋਇਆ। ਇੱਕ ਹੋਰ ਟਰੈਕਟਰ ਟਰਾਲੀ ਆਈ ਹੈ, ਇਹਦੇ ਵਿੱਚ ਮਿੱਟੀ ਭਰ ਕੇ ਲਿਆਂਦੀ ਹੈ ਔਰ ਇਹ ਹੁਣ ਇੱਥੇ ਲਗਾ ਕੇ ਫਿਰ ਇਸ ਤੇਲ ਨੂੰ ਸੁਕਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। Khanna 'ਚ ਤੇਲ ਨਾਲ ਭਰੇ ਹੋਏ ਟੈਂਕਰ 'ਚ ਜਿਸ ਥਾਂ ਤੇ ਵਿਸਫੋਟ ਹੋਇਆ ਸੀ, ਉਸ ਥਾਂ ਤੇ ਅਸੀਂ ਪਹੁੰਚੇ। ਅੱਗ ਲੱਗ ਗਈ ਔਰ ਤੇਲ ਜਿਸ ਤਰੀਕੇ ਨਾਲ ਇੱਥੇ ਖਿਲ ਰਿਹਾ ਔਰ ਉਸ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟ੍ਰੈਫਿਕ ਡਾਇਵਰਟ ਕਰ ਦਿੱਤਾ ਗਿਆ ਹੈ ਔਰ ਮੌਕੇ ਦੇ ਉੱਪਰ ਅਸੀਂ ਦਿਖਾਉਣੇ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਜੋ ਮੌਕੇ ਦੇ ਉੱਪਰ ਟੀਮ ਪਹੁੰਚੀ ਹੈ। ਮੌਕੇ ਦੇ ਉੱਪਰ ਉਸ ਤੇਲ ਨਾਲ ਭਰੇ ਹੋਏ ਟੈਂਕਰ ਦੇ ਵਿੱਚ ਜਿਸ 'ਚ ਬਲਾਸਟ ਹੋਇਆ ਸੀਗਾ, ਉਸ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਟ੍ਰੈਫਿਕ ਜਿਹੜਾ ਪੂਰਾ ਡਾਇਵਰਟ ਕਰ ਦਿੱਤਾ ਗਿਆ। ਤਾਂ ਸਿੱਧੀ ਦਿਖਾਉਣੇ ਤਸਵੀਰ ਤੁਹਾਨੂੰ ਕਿ ਮੌਕੇ ਦੇ ਉੱਪਰ ਹੋਇਆ ਕੀ ਸੀਗਾ, ਕਿਉਂਕਿ ਕ੍ਰੇਨ ਵੀ ਆ ਗਈ ਔਰ ਮੌਕੇ ਦੇ ਉੱਪਰ ਪੂਰਾ ਦਾ ਪੂਰਾ ਸੜ ਕੇ ਸਵਾਹ ਹੋ ਚੁੱਕਿਆ ਜਿਹੜਾ ਟੈਂਕਰ ਸੀਗਾ। ਉਸ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਹੋਇਆ ਕੀ ਮੌਕੇ ਦੇ ਉੱਪਰ, ਕਿਉਂਕਿ ਕੁਝ ਹੀ ਮਿੰਟਾਂ ਦੇ ਵਿੱਚ ਹੋਇਆ ਬਲਾਸਟ ਔਰ ਉਸ ਤੋਂ ਬਾਅਦ ਪੂਰਾ ਦਾ ਪੂਰਾ ਇਹ ਟੈਂਕਰ ਤਬਾਹ ਹੋ ਗਿਆ ਸੀਗਾ ਔਰ ਅਜੇ ਵੀ ਤੇਲ ਇਸ ਦੇ ਅੰਦਰੋਂ ਟਪਕ ਰਿਹਾ, ਅਜੇ ਵੀ ਤੇਲ ਇਸ ਦੇ ਅੰਦਰੋਂ ਟਪਕ ਰਿਹਾ ਔਰ ਪੂਰਾ ਦਾ ਪੂਰਾ ਇਹ ਟੈਂਕਰ ਤੇਲ ਦੇ ਨਾਲ ਭਰਿਆ ਹੋਇਆ ਸੀ, ਕਿਉਂਕਿ ਸਪਲਾਈ ਰੁਕੀ ਹੋਈ ਸੀ। ਸਪਲਾਈ ਆਈ, ਸਪਲਾਈ ਲੈ ਕੇ ਇਹ ਟੈਂਕਰ ਵਾਪਸ ਜਾ ਰਿਹਾ ਸੀ ਪੈਟਰੋਲ ਪੰਪ ਤੇ ਔਰ ਉਸ ਤੋਂ ਬਾਅਦ ਫਿਰ ਇਹ ਰਾਹ ਦੇ ਵਿੱਚ ਹੀ ਹਾਦਸੇ ਦਾ ਸ਼ਿਕਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਜੇ ਸ਼ਾਇਦ ਇਹਦਾ ਟਾਇਰ ਫਟ ਗਿਆ, ਟਾਇਰ ਫਟਣ ਤੋਂ ਬਾਅਦ ਸ਼ਾਇਦ ਇਸ ਦੇ ਵਿੱਚ ਬਲਾਸਟ ਹੋਇਆ, ਟਾਇਰ ਫਟਿਆ, ਉਸ ਤੋਂ ਬਾਅਦ ਇਹ ਟੈਂਕਰ ਪਲਟ ਗਿਆ, ਜਿਸ ਤੋਂ ਬਾਅਦ ਬਲਾਸਟ ਹੋ ਗਿਆ। ਤਾਂ ਅਜੇ ਵੀ ਤੇਲ ਨੁੱਚੜ ਰਿਹਾ ਇਸ ਦੇ ਵਿੱਚੋਂ, ਅਜੇ ਵੀ ਤੇਲ ਇਸ ਦੇ ਅੰਦਰੋਂ ਬਾਹਰ ਆ ਰਿਹਾ। ਮੌਕੇ ਦੇ ਉੱਪਰ ਪਹੁੰਚੀਆਂ ਸੀ ਦਮਕਲਾਂ, ਦਮਕਲਾਂ ਨੇ ਅੱਗ ਬੁਝਾਈ ਹੈ ਮੌਕੇ ਦੇ ਉੱਪਰ ਆ ਕੇ। ਔਰ ਦੇਖੋਗੇ ਤੁਸੀਂ ਕਿ ਹਾਲਾਤ ਕੀ ਹੋਏ ਆ ਮੌਕੇ ਦੇ ਉੱਪਰ, ਕਿਸ ਤਰੀਕੇ ਦਾ ਮਾਹੌਲ ਸੀਗਾ, ਉਹ ਤਾਂ ਸਭ ਨੇ ਦੇਖਿਆ ਹੀ ਹੈ ਤੁਸੀਂ, ਕਿਉਂਕਿ ਅੱਗ ਦੀਆਂ ਲਪਟਾਂ ਹੀ ਲਪਟਾਂ ਸੀ ਔਰ ਬਲਾਸਟ ਜਿਸ ਤਰੀਕੇ ਦੇ ਨਾਲ ਹੋਏ, ਬਲਾਸਟ ਦੇ ਨਾਲ ਪੂਰਾ Khanna ਸ਼ਹਿਰ ਹਿੱਲ ਗਿਆ ਇੱਕ ਵਾਰ ਤਾਂ ਕਿ ਹੋ ਕੀ ਗਿਆ ਆਖਰਕਾਰ। ਧਮਾਕਾ ਇੰਨਾ ਜ਼ਬਰਦਸਤ ਸੀਗਾ ਕਿ ਲੋਕ ਖੜ ਕੇ ਦੇਖਣ ਲੱਗੇ ਕਿ ਆਖਰ ਹੋਇਆ ਕੀ। ਨੇੜੇ ਤੇੜੇ ਦੇ ਲੋਕਾਂ ਨੂੰ ਫਿਕਰ ਪੈ ਗਿਆ ਕਿ ਪਤਾ ਨਹੀਂ ਮੌਕੇ ਦੇ ਉੱਪਰ ਹੋ ਕੀ ਗਿਆ। ਅੱਗ ਦੀਆਂ ਲਪਟਾਂ ਹੀ ਲਪਟਾਂ ਨਿਕਲ ਰਹੀਆਂ ਸੀ, ਕਿਉਂਕਿ ਅਚਾਨਕ ਇਹ ਸਪੀਡ ਦੇ ਵਿੱਚ ਆ ਰਿਹਾ ਸੀ ਟੈਂਕਰ ਔਰ ਟਾਇਰ ਫਟਣਾ ਦੱਸਿਆ ਜਾ ਰਿਹਾ ਇਸ ਦਾ ਮੁੱਖ ਕਾਰਨ, ਔਰ ਉਸ ਤੋਂ ਬਾਅਦ ਬਲਾਸਟ ਇੰਨਾ ਤੇਜ਼ ਸੀਗਾ। ਦੇਖੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਨੇੜੇ ਨੇੜੇ ਜਿਹੜਾ ਪੂਰਾ ਦਾ ਪੂਰਾ ਜਿੱਥੇ ਜਿੱਥੇ ਤੇਲ ਡੁੱਲਿਆ ਜਿੱਥੇ ਜਿੱਥੇ, ਔਰ ਉਸ ਤੋਂ ਬਾਅਦ ਫਿਰ ਨੇੜੇ ਨੇੜੇ ਪੁਲ ਦਾ ਜਿਹੜਾ ਸਾਈਡਾਂ ਨੇ ਉਹ ਵੀ ਦੇਖੋ ਉਹਨਾਂ ਦਾ ਹਾਲ ਕੀ ਹੋਇਆ। ਤਾਂ ਇਹ ਹਾਲਾਤ ਹੋਏ। ਉਸ ਤੋਂ ਬਾਅਦ ਜਦੋਂ ਅੱਗ ਲੱਗੀ ਮੌਕੇ ਦੇ ਉੱਪਰ ਤਾਂ ਦਮਕਲ ਨੇ ਅੱਗ ਬੁਝਾਈ ਹੈ ਆ ਕੇ, ਪਰ ਇਹ ਸਾਰਾ ਦਾ ਸਾਰਾ ਸਵਾਹ ਹੋ ਗਿਆ, ਪੂਰਾ ਦਾ ਪੂਰਾ ਰਾਖ ਹੋ ਗਿਆ। ਮੌਕੇ ਦੇ ਉੱਪਰ ਅਸੀਂ ਜਿਸ ਥਾਂ ਦੇ ਉੱਪਰ ਅੱਗ ਲੱਗੀ ਸੀ ਟੈਂਕਰ ਨੂੰ, ਟੈਂਕਰ ਦੇ ਵਿੱਚੋਂ ਅਜੇ ਵੀ ਤੇਲ ਨਿਕਲ ਰਿਹਾ, ਤੇਲ ਅਜੇ ਵੀ ਬਾਹਰ ਆ ਰਿਹਾ ਟੈਂਕਰ ਦੇ ਅੰਦਰੋਂ, ਪਰ ਇਹ ਪੂਰਾ ਦਾ ਪੂਰਾ ਭਰਿਆ ਹੋਇਆ ਸੀਗਾ ਟੈਂਕਰ ਤੇਲ ਦੇ ਨਾਲ। ਜਦੋਂ ਸਪਲਾਈ ਚਾਲੂ ਹੋਈ, ਟੈਂਕਰ ਆਇਆ, ਟੈਂਕਰ ਜਿਹੜਾ ਸੀਗਾ ਤੇਲ ਲੈ ਕੇ ਵਾਪਸ ਆ ਰਿਹਾ ਸੀਗਾ ਔਰ ਅਜੇ ਵੀ ਇਸ ਦੇ ਅੰਦਰੋਂ ਤੇਲ ਨਿਕਲ ਰਿਹਾ। ਇਸ ਪਾਸਿਓਂ ਵੀ ਦੇਖੋਗੇ ਤੁਸੀਂ ਤਾਂ ਅੱਗ ਕਿਵੇਂ ਲੱਗੀ ਇਹਦੇ ਬਾਰੇ ਅਜੇ ਕੋਈ ਸਪਸ਼ਟ ਨਹੀਂ ਹੋ ਪਾਇਆ ਕਿ ਆਖਿਰਕਾਰ ਅੱਗ ਲੱਗਣ ਦੀ ਵਜ੍ਹਾ ਕੀ ਰਹੀ, ਅੱਗ ਕਿਉਂ ਲੱਗੀ, ਇਸ ਨੂੰ ਕਿਵੇਂ ਅੱਗ ਲੱਗੀ, ਕਿ ਕੋਈ ਸ਼ਾਰਟ ਸਰਕਟ ਹੋਇਆ ਜਾਂ ਕੋਈ ਵਜ੍ਹਾ ਹੋਰ ਰਹੀ ਅੱਗ ਲੱਗਣ ਦੀ, ਇਹਦੇ ਬਾਰੇ ਅਜੇ ਕੋਈ ਪਤਾ ਨਹੀਂ ਲੱਗ ਪਾਇਆ। ਪਰ ਫਿਲਹਾਲ ਜੋ ਮੌਕੇ ਤੇ ਅਧਿਕਾਰੀ ਸੀਗੇ ਉਹਨਾਂ ਨੇ ਇਨਫੋਰਮੇਸ਼ਨ ਇਹੋ ਦਿੱਤੀ ਹੈ ਕਿ ਮੌਕੇ ਦੇ ਉੱਪਰ ਜਦੋਂ ਆ ਰਿਹਾ ਸੀਗਾ ਇਹ ਟੈਂਕਰ ਤਾਂ ਇਸ ਦਾ ਟਾਇਰ ਫਟ ਗਿਆ। ਸ਼ਾਇਦ ਟਾਇਰ ਫਟਣਾ ਇੱਕ ਮੁੱਖ ਵਜ੍ਹਾ ਦੱਸੀ ਜਾ ਰਹੀ ਹੈ ਕਿ ਟਾਇਰ ਫਟ ਗਿਆ, ਟਾਇਰ ਫਟਣ ਤੋਂ ਬਾਅਦ ਫਿਰ ਇਹ ਟੈਂਕਰ ਬੈਲੈਂਸ ਨਹੀਂ ਹੋ ਪਾਇਆ ਔਰ ਉਸ ਤੋਂ ਬਾਅਦ ਫਟ ਗਿਆ। ਪਰ ਅੱਗ ਦੀਆਂ ਲਪਟਾਂ ਹੀ ਲਪਟਾਂ ਸਾਰੇ ਪਾਸੇ ਨਜ਼ਰ ਆ ਰਹੀਆਂ ਸੀ ਔਰ ਇਸ ਦੇ ਨਾਲ ਹੀ ਦੇਖੋਗੇ ਤੁਸੀਂ ਕਿ ਜਿੱਥੋਂ ਜਿੱਥੋਂ ਤੱਕ ਤੇਲ ਗਿਆ, ਦੂਰ ਤੱਕ ਤੇਲ ਗਿਆ, ਜਿੱਥੋਂ ਜਿੱਥੋਂ ਵੀ ਤੱਕ ਉੱਥੋਂ ਤੱਕ ਅੱਗ ਦੀਆਂ ਲਪਟਾਂ ਨਿਕਲਦੀਆਂ ਨਜ਼ਰ ਆ ਰਹੀਆਂ ਸੀ। ਵੀਡੀਓਜ਼ ਦੇਖੇ ਹੋਣਗੇ ਤੁਸੀਂ, pro Punjab TV ਤੇ ਵੀ ਵੀਡੀਓ ਦੇਖਿਆ ਹੋਵੇਗਾ, ਤਾਂ ਦੂਰ ਤੱਕ ਅੱਗ ਦੀਆਂ ਲਪਟਾਂ ਨਿਕਲਦੀਆਂ ਨਜ਼ਰ ਆ ਰਹੀਆਂ ਸੀ, ਉੱਥੋਂ ਤੱਕ ਤੇਲ ਗਿਆ ਹੋਇਆ ਸੀਗਾ, ਤੇਲ ਗਿਆ ਔਰ ਉੱਥੇ ਹੀ ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਗਏ ਸੀ। ਅਜੇ ਵੀ ਤੇਲ ਟਪਕ ਰਿਹਾ ਇਸ ਦੇ ਅੰਦਰੋਂ, ਪਰ ਮੌਕੇ ਦੇ ਉੱਪਰ ਪ੍ਰਸ਼ਾਸਨ ਨੇ ਕਿਹਾ ਜਾ ਸਕਦਾ ਕਿ ਚੰਗੇ ਤਰੀਕੇ ਦੇ ਨਾਲ ਇਸ ਕੰਮ ਨੂੰ ਸਾਂਭ ਲਿਆ, ਕਿਉਂਕਿ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚ ਗਈ ਸੀ ਔਰ ਮੌਕੇ ਦੇ ਉੱਪਰ ਪੂਰਾ ਦਾ ਪੂਰਾ ਟ੍ਰੈਫਿਕ ਜਿਹੜਾ ਉਹ ਡਾਇਵਰਟ ਕਰ ਦਿੱਤਾ ਸੀਗਾ। ਔਰ ਉਸ ਤੋਂ ਬਾਅਦ ਫਿਰ ਹੁਣ ਇਸ ਨੂੰ ਟੈਂਕਰ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਕ੍ਰੇਨ ਮੌਕੇ ਦੇ ਉੱਪਰ ਮੰਗਾ ਲਈ ਗਈ ਹੈ ਔਰ ਇਸ ਨੂੰ ਫਿਰ ਸਿੱਧਾ ਕਰਕੇ ਲਿਜਾਇਆ ਜਾਏਗਾ। ਔਰ ਫਿਲਹਾਲ ਪੁੱਛਗਿੱਛ ਦੱਸਿਆ ਜਾ ਰਿਹਾ ਕਿ ਉਹਨਾਂ ਤੋਂ ਵੀ ਕੀਤੀ ਆ। ਔਰ ਦਵਿੰਦਰ ਨੂੰ ਕਹੂੰਗਾ, ਦਵਿੰਦਰ ਇਸ ਪਾਸਿਓਂ ਵੀ ਦਿਖਾ ਦਿਓ, ਥੱਲਿਓਂ ਵੀ ਇਸ ਦੇ ਸੁਰਾਖ ਨਿਕਲਿਆ, ਥੱਲਿਓਂ ਵੀ ਇਸ ਪਾਸਿਓਂ ਦੇਖੋਗੇ ਤਾਂ ਆਰ ਪਾਰ ਨਜ਼ਰ ਆਏਗਾ ਤੁਹਾਨੂੰ। ਵੈਸੇ ਪੂਰਾ ਦਾ ਪੂਰਾ ਟੈਂਕਰ ਆ, ਤਾਂ ਥੱਲਿਓਂ ਇਸ ਦੇ ਇਸ ਪਾਸਿਓਂ ਵੀ ਮੋਰਾ ਨਿਕਲਿਆ ਹੋਇਆ, ਸੁਰਾਖ ਨਿਕਲਿਆ ਹੋਇਆ ਇਸ ਦੇ ਅੰਦਰ। ਇਹ ਵਜ੍ਹਾ ਕੀ ਰਹੀ ਹੈ ਇਸ ਨੂੰ ਅੱਗ ਲੱਗਣ ਦੀ, ਇਹਦੇ ਬਾਰੇ ਨਹੀਂ ਪਤਾ ਚੱਲ ਪਾਇਆ। ਪਰ ਇਹ ਦੱਸਿਆ ਜਾ ਰਿਹਾ ਕਿ ਜਦੋਂ ਟਾਇਰ ਫਟਿਆ, ਇਸ ਦਾ ਟਾਇਰ ਕਿਹੜਾ ਫਟਿਆ ਜਾਂ ਕੀ ਹੋਇਆ, ਉਹ ਤਾਂ ਮੌਕੇ ਦੀ ਸਿਚੁਏਸ਼ਨ ਜਿਹੜੇ ਆ ਉਹ ਡਰਾਈਵਰ ਦੱਸਣਗੇ। ਕੁਝ ਹੀ ਦੇਰ ਤੱਕ pro Punjab TV ਤੇ ਉਹਨਾਂ ਦਾ ਇੰਟਰਵਿਊ ਵੀ ਤੁਸੀਂ ਸੁਣੋਗੇ ਕਿ ਆਖਰਕਾਰ ਮੌਕੇ ਦੇ ਉੱਪਰ ਹੋਇਆ ਕੀ। ਇਹ ਜਦੋਂ ਟਾਇਰ ਫਟਿਆ ਔਰ ਉਸ ਤੋਂ ਬਾਅਦ ਫਿਰ ਇਹ ਪਲਟ ਗਿਆ, ਪਲਟਣ ਤੋਂ ਬਾਅਦ ਪੂਰਾ ਦਾ ਪੂਰਾ ਤੇਲ ਬਾਹਰ ਡੁੱਲਣਾ ਸ਼ੁਰੂ ਹੋ ਗਿਆ ਸੀ ਔਰ ਉਸ ਤੋਂ ਬਾਅਦ ਫਿਰ ਇਹ ਹਾਲਾਤ ਬਣੇ ਆ। ਤਾਂ ਮੌਕੇ ਦੇ ਉੱਪਰ ਅਧਿਕਾਰੀ ਵੀ ਪਹੁੰਚੇ ਨੇ, ਜਿਹੜਾ ਕਿ ਮੌਕੇ ਦੇ ਉੱਪਰ ਮੌਕਾ ਮੁਆਇਨਾ ਕਰ ਰਹੇ ਆ ਕਿ ਆਖਰਕਾਰ ਹੋਇਆ ਕੀ, ਕਿਵੇਂ ਇਹ ਹੋਇਆ। ਪੂਰੀ ਸਿਚੁਏਸ਼ਨ ਅੰਡਰ ਕੰਟਰੋਲ ਕਰ ਲਈ ਗਈ ਹੈ, ਪਰ ਅੱਗ ਦੇ ਭਾਂਬੜ ਜਿਹੜੇ ਆ ਉਹ ਦੂਰ ਤੱਕ ਜਾਂਦੇ ਹੋਏ ਦੇਖੇ ਲੋਕਾਂ ਨੇ, ਦੂਰ ਤੱਕ, ਕਿਉਂਕਿ ਦੂਰ ਤੱਕ ਤੇਲ ਇੱਥੋਂ ਗਿਆ, ਜਦੋਂ ਇੱਥੋਂ ਡੁੱਲਿਆ ਔਰ ਇੱਕ ਤਾਂ ਸੁਰਾਖ ਥੱਲੇ ਨਿਕਲ ਗਿਆ ਔਰ ਉਸ ਤੋਂ ਬਾਅਦ ਫਿਰ ਆਹ ਦੇਖੋ ਤੁਸੀਂ, ਇਹ ਤਾਂ ਮੌਕੇ ਦੇ ਉੱਪਰ ਦੱਸਿਆ ਜਾ ਰਿਹਾ ਉਹਨਾਂ ਨੂੰ ਕੱਢ ਲਿਆ ਗਿਆ ਸੀਗਾ, ਮੌਕੇ ਦੇ ਉੱਪਰ ਕੱਢ ਲਿਆ ਗਿਆ ਸੀ ਤਾਂ ਬਚਾਅ ਰਹਿ ਗਿਆ, ਨਹੀਂ ਤਾਂ ਫਿਰ ਭਾਰੀ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨੁਕਸਾਨ ਹੋਇਆ, ਜਿਸ ਤਰੀਕੇ ਦੇ ਨਾਲ ਇਹ ਨੁਕਸਾਨ ਹੋਇਆ, ਕਿਉਂਕਿ ਮੌਕੇ ਦੇ ਉੱਪਰ ਸਾਰਾ ਦਾ ਸਾਰਾ ਇਹ ਟੈਂਕਰ। ਦਵਿੰਦਰ, ਆਹ ਜ਼ਰੂਰ ਤਸਵੀਰ ਇਸ ਪਾਸਿਓਂ ਵੀ ਦਿਖਾਇਓ, ਕਿਉਂਕਿ ਇੱਥੇ ਬਹਿ ਕੇ ਡਰਾਈਵਰ ਸੀਟ ਆ ਜਿਹੜੀ, ਉਹਦਾ ਹਾਲ ਵੀ ਦੇਖੋਗੇ ਤੁਸੀਂ ਤਾਂ ਸਾਰੇ ਬੰਨੇ ਇਸੇ ਤਰੀਕੇ ਦੇ ਨਾਲ ਹੀ ਕੋਲਾ ਹੀ ਕੋਲਾ ਬਣਿਆ ਪਿਆ, ਰਾਖ ਹੀ ਰਾਖ ਬਣੀ ਪਈ ਹੈ ਇਸ ਟੈਂਕਰ ਦੀ। ਇਸ ਟੈਂਕਰ ਨੇ ਪਹੁੰਚਣਾ ਸੀ ਪੈਟਰੋਲ ਪੰਪ ਤੇ, ਤੇਲ ਦੇ ਨਾਲ ਇਹ ਭਰਿਆ ਹੋਇਆ ਸੀਗਾ, ਤਾਂ ਦੂਰ ਤੱਕ ਅੱਗ ਦੀਆਂ ਲਪਟਾਂ ਜਾਣ ਦੀ ਵਜ੍ਹਾ ਇਹ ਰਹੀ ਕਿ ਇਹਦੇ ਵਿੱਚ ਤੇਲ ਸੀ, ਤੇਲ ਅਜੇ ਵੀ ਡੁੱਲ ਰਿਹਾ ਹੈ ਔਰ ਅਜੇ ਵੀ ਇਸ ਪਾਸਿਓਂ ਵੀ ਲੀਕੇਜ ਇਹਦੇ ਅੰਦਰ ਹੋ ਰਹੀ ਹੈ। ਔਰ ਉਸ ਤੋਂ ਬਾਅਦ ਅਗਲੇ ਬੰਨੇ ਤੱਕ ਦੇਖੋਗੇ ਤੁਸੀਂ ਤਾਂ ਦੂਰ ਤੱਕ ਇੱਧਰ ਤੇਲ ਹੀ ਤੇਲ ਗਿਆ ਹੋਇਆ, ਤਾਂ ਇਸ ਪਾਸੇ ਨਾਲ ਨਾਲ ਫਿਰ ਤੇਲ ਜਾਣ ਲੱਗਿਆ, ਤਾਂ ਫਿਰ ਮੌਕੇ ਦੇ ਉੱਪਰ ਜੀਸੀਬੀ ਬੁਲਾ ਕੇ ਉਸ ਦੇ ਨਾਲ ਫਿਰ ਇਹਨਾਂ ਨੇ ਮਿੱਟੀ ਪਵਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਇਸ ਨੂੰ ਰੋਡ ਨੂੰ ਥੋੜੀ ਦੇਰ ਤੱਕ ਬਲੌਕੇਜ ਜਿਹੜੀ ਆ ਉਹ ਖੁਲਵਾ ਦਿੱਤੀ ਜਾ ਸਕੇ। ਔਰ ਇਹ ਹਾਲਾਤ ਹੋਏ ਆ ਮੌਕੇ ਦੇ ਉੱਪਰ, ਕਿਉਂਕਿ ਜਦੋਂ ਅੱਗ ਦੀਆਂ ਲਪਟਾਂ ਨਿਕਲੀਆਂ ਤਾਂ ਦੂਰ ਤੱਕ ਅੱਗ ਫੈਲੀ ਹੋਈ ਨਜ਼ਰ ਆਈ, ਕਿਉਂਕਿ ਤੇਲ ਹੀ ਤੇਲ ਸੀਗਾ, ਤੇਲ ਸੀਗਾ ਔਰ ਤੇਲ ਖਿੱਲਰ ਗਿਆ। ਤੇਲ ਤੋਂ ਬਾਅਦ ਜਦੋਂ ਅੱਗ ਲੱਗੀ ਤਾਂ ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਗਏ। ਤਾਂ ਹੁਣ ਮੌਕੇ ਤੇ ਅਸੀਂ ਰਿਪੋਰਟ ਦਿਖਾ ਰਹੇ ਹਾਂ ਤੁਹਾਨੂੰ ਕਿ ਮੌਕੇ ਦੇ ਉੱਪਰ ਕੀ ਹੋਇਆ। ਰੋਡ ਪੂਰੀ ਦੀ ਪੂਰੀ ਬਲੌਕ ਕਰ ਦਿੱਤੀ ਗਈ ਹੈ ਦੋਨੇ ਬੰਨਿਓ ਔਰ ਟੈਂਕਰ ਇੱਥੇ ਪਲਟਿਆ ਹੋਇਆ ਨਜ਼ਰ ਆ ਰਿਹਾ। ਟੈਂਕਰ ਇਸ ਥਾਂ ਤੇ ਪਲਟ ਗਿਆ। ਟੈਂਕਰ ਪਲਟਣ ਤੋਂ ਬਾਅਦ ਫਿਰ ਅੱਗ ਲੱਗੀ ਇਸ ਨੂੰ, ਅੱਗ ਦੀਆਂ ਲਪਟਾਂ ਦੂਰ ਤੱਕ ਜਾਂਦੀਆਂ। ਇੱਕ ਵਾਰ ਤਾਂ ਬਲਾਸਟ ਇੰਨਾ ਜ਼ਬਰਦਸਤ, ਇੰਨਾ ਖਤਰਨਾਕ ਹੋਇਆ ਕਿ ਪੂਰੇ ਦਾ ਪੂਰਾ Khanna ਸ਼ਹਿਰ ਹਿੱਲ ਗਿਆ ਇੱਕ ਵਾਰ ਤਾਂ, ਕਿ ਆਖਰਕਾਰ ਹੋਇਆ ਕੀ ਹੈ। ਮੌਕੇ ਦੇ ਉੱਪਰ ਅੱਗ ਦੇ ਭਾਂਬੜ ਦੂਰ ਤੱਕ ਜਾਂਦੇ ਹੋਏ ਦੇਖੇ ਲੋਕਾਂ ਨੇ, ਤਾਂ ਪੂਰਾ ਰੋਡ ਜਿਹੜਾ ਉਹ ਬਲੌਕ ਕੀਤਾ ਹੋਇਆ। ਦਵਿੰਦਰ ਨੂੰ ਕਹੂੰਗਾ ਇਸ ਪਾਸਿਓਂ ਵੀ, ਦਵਿੰਦਰ, ਤਸਵੀਰ ਦਿਖਾ ਦਿਓ ਪਿੱਛੋਂ, ਕਿਉਂਕਿ ਪੂਰਾ ਦਾ ਪੂਰਾ ਰੋਡ ਇਸ ਬੰਨਿਓਂ ਬਲੌਕ ਕਰਕੇ ਡਾਇਵਰਜ਼ਨ ਕਰ ਦਿੱਤਾ ਗਿਆ, ਡਾਇਵਰਟ ਕਰ ਦਿੱਤਾ ਗਿਆ ਇਸ ਰੂਟ ਨੂੰ, ਤਾਂ ਕਿ ਲੋਕ ਅੱਗੇ ਨਾ ਆ ਸਕਣ, ਕਿਉਂਕਿ ਅੱਗੇ ਇੱਥੇ ਟੈਂਕਰ ਪਲਟਿਆ ਹੋਇਆ ਔਰ ਕੋਈ ਹੋਰ ਹਾਦਸਾ ਨਾ ਹੋ ਜਾਏ। ਤਾਂ ਦੋ ਫਾਇਰ ਬ੍ਰਿਗੇਡਸ ਮੌਕੇ ਦੇ ਉੱਪਰ ਪਹੁੰਚੀਆਂ ਸੀਗੀਆਂ, ਜਿਨ੍ਹਾਂ ਨੇ ਮੌਕੇ ਦੇ ਉੱਪਰ ਅੱਗ ਤੇ ਕਾਬੂ ਪਾਇਆ ਔਰ ਅੱਗੇ ਪੱਟੀਆਂ ਲਗਾ ਕੇ ਰੋਡ ਨੂੰ ਪੂਰੇ ਨੂੰ ਬਲੌਕ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਪ੍ਰਸ਼ਾਸਨ ਨੇ, ਤਾਂ ਕਿ ਲੋਕ ਅੱਗੇ ਨਾ ਆ ਸਕਣ, ਅੱਗੇ ਟ੍ਰੈਫਿਕ ਨਾ ਆ ਸਕੇ। ਟ੍ਰੈਫਿਕ ਡਾਇਵਰਟ ਪੂਰਾ ਦਾ ਪੂਰਾ ਕਰ ਦਿੱਤਾ ਗਿਆ। ਤਾਂ ਮੌਕੇ ਦੇ ਉੱਪਰ Khanna ਸ਼ਹਿਰ ਤੋਂ ਨਿਕਲਣ ਦੇ ਲਈ ਜਿਹੜਾ ਫਲਾਈਓਵਰ ਆ, ਫਲਾਈਓਵਰ ਦੇ ਉੱਪਰ ਇਹ ਸੜਕ ਹਾਦਸਾ ਹੋਇਆ ਇਹ, ਜਿੱਥੇ ਕਿ ਇੱਕ ਟੈਂਕਰ ਪਲਟਿਆ ਤੇਲ ਦੇ ਨਾਲ ਭਰਿਆ ਹੋਇਆ। ਕੱਲ ਹੀ ਸਪਲਾਈ ਜਿਹੜੀ ਹੈ ਕੱਲ ਬੰਦ ਸੀ, ਪਰਸੋਂ ਵੀ ਸਪਲਾਈ ਬੰਦ ਸੀ, ਪਰ ਅੱਜ ਹੀ ਜਿਵੇਂ ਸਪਲਾਈ ਖੁੱਲੀ। ਦਵਿੰਦਰ, ਆ ਜ਼ਰੂਰ ਦਿਖਾ ਦਿਓ ਇਹ ਸੁਰਾਖ, ਕਿਉਂਕਿ ਸ਼ਾਇਦ ਬਾਅਦ ਵਿੱਚ ਹੋਇਆ ਹੋਏਗਾ ਤਾਂ ਆਰ ਪਾਰ ਦਿਖ ਰਿਹਾ ਹੋਏਗਾ ਤੁਹਾਨੂੰ। ਇਹ ਪੂਰਾ ਦਾ ਪੂਰਾ ਟੈਂਕਰ ਤੇਲ ਦੇ ਨਾਲ ਭਰਿਆ ਹੋਇਆ ਸੀਗਾ, ਤਾਂ ਆਰ ਪਾਰ ਜਿਹੜਾ ਹੁਣ ਤੁਹਾਨੂੰ ਸੁਰਾਖ ਨਿਕਲਿਆ ਹੋਇਆ, ਸੁਰਾਖ ਨਜ਼ਰ ਆ ਰਿਹਾ। ਇਹ ਸ਼ਾਇਦ ਬਾਅਦ ਵਿੱਚ ਇੱਥੋਂ ਵੀ ਤੇਲ ਨਿਕਲਿਆ ਔਰ ਸ਼ਾਇਦ ਗਰਮ ਹੋਏਗਾ ਇਹ, ਜਦੋਂ ਟੈਂਕਰ ਚੱਲ ਰਿਹਾ ਸੀਗਾ ਉਦੋਂ ਉੱਥੋਂ ਫਿਰ ਭਾਂਬੜ ਮਚਿਆ, ਚਿੰਗਾੜੀ ਲੱਗੀ ਜਾਂ ਕੋਈ ਹੋਰ ਵਜ੍ਹਾ ਰਹੀ ਹੈ, ਇਹਦੇ ਬਾਰੇ ਤਾਂ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਰਕਾਰ ਵਜ੍ਹਾ ਰਹੀ ਕੀ ਹੈ ਇਸ ਨੂੰ ਅੱਗ ਲੱਗਣ ਦੀ। ਤਾਂ ਦੋਨੇ ਬੰਨੇ ਟ੍ਰੈਫਿਕ ਜਿਹੜਾ, ਇਸ ਬੰਨੇ ਦਾ ਟ੍ਰੈਫਿਕ ਪੂਰਾ ਦਾ ਪੂਰਾ ਡਾਇਵਰਟ ਕਰ ਦਿੱਤਾ ਗਿਆ। ਇਧਰੋਂ ਦੇਖੋਗੇ ਤੁਸੀਂ ਤਾਂ ਬੁਰਾ ਹਾਲ ਹੋਇਆ ਮੌਕੇ ਦੇ ਉੱਪਰ ਇਸ ਪੂਰੇ ਟੈਂਕਰ ਦਾ। ਦੋ ਜਣੇ ਸੀਗੇ ਇਸ ਦੇ ਵਿੱਚ ਸਵਾਰ, ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਕੱਢ ਲਿਆ ਗਿਆ, ਉਹਨਾਂ ਨੂੰ ਬਚਾ ਲਿਆ ਗਿਆ। ਤਾਂ PB 13 AL 1316 number ਸੀਗਾ ਇਸ ਟੈਂਕਰ ਦਾ। ਇਹ ਟੈਂਕਰ ਪੂਰਾ ਦਾ ਪੂਰਾ ਸੜ ਕੇ ਸਵਾਹ ਹੋ ਗਿਆ, ਪੂਰਾ ਦਾ ਪੂਰਾ ਇਹ ਟੈਂਕਰ ਸੜ ਕੇ ਰਾਖ ਹੋ ਚੁੱਕਿਆ। ਤਾਂ ਦੋ ਫਾਇਰ ਬ੍ਰਿਗੇਡਸ ਮੌਕੇ ਦੇ ਉੱਪਰ ਪਹੁੰਚੀ ਸੀ। ਹੁਣ ਹਾਈਡਰਾ ਕ੍ਰੇਨ ਮੌਕੇ ਦੇ ਉੱਪਰ ਮੰਗਾਈ ਗਈ ਹੈ, ਇਹਦੇ ਨਾਲ ਚੱਕ ਕੇ ਇਹਨੂੰ ਸਿੱਧਾ ਕੀਤਾ ਜਾਏਗਾ, ਫਿਰ ਇਹ ਪੂਰਾ ਰੂਟ ਖੁੱਲੇਗਾ, ਫਿਰ ਰੂਟ ਨੂੰ ਖੋਲਿਆ ਜਾਏਗਾ। ਤਾਂ ਇਹ ਹਾਲਾਤ ਹੋਏ ਆ ਮੌਕੇ ਦੇ ਉੱਪਰ, ਤੇਲ ਹੀ ਤੇਲ ਸਾਰੇ ਬੰਨੇ ਨਜ਼ਰ ਆ ਰਿਹਾ ਸੀ। ਇੱਥੋਂ ਲੈ ਕੇ ਇੱਥੇ ਟੈਂਕਰ ਪਲਟਿਆ ਔਰ ਤਕਰੀਬਨ ਇੱਥੋਂ 100 ਮੀਟਰ ਇੱਧਰ ਨੂੰ, ਉਧਰ ਵੀ ਤੇਲ ਖਿਲਰਿਆ ਹੋਇਆ ਨਜ਼ਰ ਆ ਰਿਹਾ ਔਰ ਇੱਥੇ ਵੀ, ਇੱਥੇ ਪੂਰੀਆਂ ਅੱਗ ਦੀਆਂ ਲਪਟਾਂ ਨਜ਼ਰ ਆ ਰਹੀਆਂ ਸੀ ਜਿਸ ਥਾਂ ਤੇ ਮੈਂ ਖੜਾ, ਜਿਸ ਥਾਂ ਤੇ ਚੱਲ ਰਿਹਾ, ਕਿਉਂਕਿ ਸੜਕ ਦਾ ਹਾਲ ਦੇਖੋ ਤੁਸੀਂ, ਜਿੱਥੋਂ ਤੱਕ ਤੇਲ ਗਿਆ ਉੱਥੋਂ ਤੱਕ ਆ ਸੜਕ ਦੇ ਨਾਲ ਨਾਲ ਫਲਾਈਓਵਰ ਦੇ ਜਿਹੜਾ ਉੱਪਰ ਦੇਖੋਗੇ ਕਿਨਾਰੇ ਆ, ਇਹ ਵੀ ਦੇਖੋ ਕਿਸ ਤਰ੍ਹਾਂ ਹਾਲ ਇਹਨਾਂ ਦਾ ਹੋਇਆ। ਤਾਂ ਹਾਲਾਂਕਿ ਇਹ ਖੁਰਚ ਕੇ ਫਿਰ ਬਾਅਦ ਵਿੱਚ ਪਾਸੇ ਕੀਤਾ ਗਿਆ ਔਰ ਇਹ ਪੁਲ ਦੇ ਉੱਪਰ ਤੱਕ ਜਦੋਂ ਡੁੱਲਿਆ ਟੈਂਕਰ ਤਾਂ ਉੱਪਰ ਤੱਕ ਜਦੋਂ ਤੇਲ ਡੁੱਲਿਆ ਹੋਏਗਾ ਤਾਂ ਉੱਪਰ ਤੱਕ ਲਪਟਾਂ ਗਈਆਂ ਹੋਣਗੀਆਂ, ਤਾਂ ਉੱਪਰ ਤੱਕ ਕਾਲਾ ਹੀ ਕਾਲਾ ਰਾਖ ਨਜ਼ਰ ਆ ਰਹੀ ਹੈ। ਜਿੱਥੋਂ ਤੱਕ ਤੇਲ ਗਿਆ ਉੱਥੋਂ ਤੱਕ ਹਾਲ ਇਹੋ ਹੀ ਹੈ, ਜਿੱਥੋਂ ਤੱਕ ਵੀ ਤੇਲ ਗਿਆ ਉੱਥੋਂ ਤੱਕ ਹਾਲਾਤ ਇਹੀ ਨੇ, ਕਿਉਂਕਿ ਇਧਰਲੇ ਬੰਨੇ ਜਿੱਥੋਂ ਤੱਕ ਅੱਗੇ ਜੀਸੀਬੀ ਖੜੀ ਹੈ ਔਰ ਹੁਣ ਇੱਕ ਹੋਰ ਟਰੈਕਟਰ ਟਰਾਲੀ ਆਈ ਹੈ, ਇਹਦੇ ਵਿੱਚ ਮਿੱਟੀ ਭਰ ਕੇ ਲਿਆਂਦੀ ਹੈ ਔਰ ਇਹ ਹੁਣ ਇੱਥੇ ਲਗਾ ਕੇ ਫਿਰ ਇਸ ਤੇਲ ਨੂੰ ਸੁਕਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਤਾਂ ਇਹ ਹਾਲ ਮੌਕੇ ਦਾ ਔਰ ਜਿੱਥੇ ਕਿ ਅਸੀਂ ਤਸਵੀਰ ਜਿੱਥੋਂ ਦੀ ਤੁਹਾਨੂੰ ਦਿਖਾ ਰਹੇ ਹਾਂ ਖੰਨੇ ਦੇ ਵਿੱਚ, ਔਰ ਇਹ ਦਰਦਨਾਕ ਹਾਦਸਾ ਵਾਪਰਿਆ ਔਰ ਭਿਆਨਕ ਹਾਦਸਾ ਅਸੀਂ ਕਹਿ ਸਕਦੇ ਹਾਂ ਇਹਨੂੰ, ਕਿਉਂਕਿ ਬਲਾਸਟ ਇੰਨਾ ਜ਼ਬਰਦਸਤ ਸੀਗਾ, ਇੰਨੀਆਂ ਜ਼ਬਰਦਸਤ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸੀਗੀਆਂ ਕਿ ਲੋਕ ਇੱਕ ਵਾਰ ਤਾਂ ਡਰ ਗਏ ਮੌਕੇ ਦੇ ਉੱਪਰ। ਦੂਰ ਤੱਕ ਜਿੱਥੋਂ ਤੱਕ ਮਸ਼ੀਨ ਖੜੀ ਹੈ ਔਰ ਉੱਥੋਂ ਤੱਕ ਤੇਲ ਗਿਆ, ਉੱਥੋਂ ਤੱਕ ਅੱਗ ਦੀਆਂ ਲਪਟਾਂ ਨਿਕਲਦੀਆਂ ਨਜ਼ਰ ਆਈਆਂ, ਫਿਰ ਭਾਂਬੜ ਬਲਦੇ ਹੋਏ ਲੋਕਾਂ ਨੇ ਦੇਖੇ। ਤਾਂ ਹੁਣ ਦੱਸਿਆ ਜਾ ਰਿਹਾ ਕਿ ਦੋਹਾਂ ਜਣਿਆਂ ਨੂੰ ਬਚਾ ਲਿਆ ਗਿਆ, ਉਹੀ ਦੱਸਣਗੇ ਕਿ ਮੌਕੇ ਦੇ ਉੱਪਰ ਹੋਇਆ ਕੀ। ਔਰ ਇੱਕ ਇੱਧਰ ਵੀ ਮਸ਼ੀਨ ਆ ਗਈ ਹੈ।
ਇੱਧਰ ਵੀ ਇੱਕ ਹਾਈਡਰਾ ਕ੍ਰੇਨ ਆ ਚੁੱਕੀ ਹੈ ਔਰ ਉਹਦੇ ਨਾਲ ਕੋਸ਼ਿਸ਼ ਕੀਤੀ ਜਾਏਗੀ ਇਸ ਕੈਂਟਰ ਨੂੰ ਚੁੱਕਣ ਦੀ, ਚੁੱਕ ਕੇ ਸਿੱਧਾ ਕਰਕੇ ਪਾਸੇ ਲਿਜਾਣ ਦੀ। ਔਰ ਇੱਧਰ ਵੀ ਇੱਕ ਮਿੱਟੀ ਦੀ ਟਰਾਲੀ ਲਿਆ ਕੇ ਸੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਸ ਤੇਲ ਨੂੰ ਸੁਖਾ ਲਿਆ ਜਾਵੇ। ਔਰ ਪਿੱਛੇ ਵੀ ਮਸ਼ੀਨ ਆ ਗਈ ਹੈ, ਤਾਂ ਦੋ ਹਾਈਡਰਾ ਕ੍ਰੇਨਸ ਜਿਹੜੀਆਂ ਮੌਕੇ ਤੇ ਪਹੁੰਚ ਗਈਆਂ, ਇਹਨਾਂ ਦੇ ਨਾਲ ਇਸ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸਿੱਧਾ ਕਰਕੇ ਇਸ ਨੂੰ ਫਿਰ ਲਿਜਾਇਆ ਜਾਏਗਾ ਤਾਂ ਇਸ ਸੜਕ ਨੂੰ ਪੂਰਾ ਖੋਲ੍ਹਿਆ ਜਾਏਗਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Khanna.